ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਰ ਸੁਪਰਸਟਾਰ ਮੈਂ ਦੀ ਲੈ ਕੇ ਹਾਜ਼ਰ ਹੋਏ ਆ ਮਿੱਤਰੋ। ਪਿੰਡ ਪਹੁੰਚੇ ਹੋਏ ਆ ਆਪਾਂ ਸਰਾਵਾਲੀ ਦੇ ਵਿੱਚ ਤੇ ਜਾਣਿਆ ਪਹਿਚਾਣਿਆ ਚਿਹਰਾ ਅਮਨਦੀਪ ਬਾਈ ਦੇ ਕੋਲ, ਵਪਾਰ ਦਾ ਬਾਈ ਦਾ ਕੰਮ ਆ ਮਿੱਤਰੋ। ਝੋਟੀ ਦਿਖਾਉਣੀ ਆ ਤੁਹਾਨੂੰ ਗਹਿਣਾ, ਪਹਿਲਣ ਸੂਈ ਆ, ਚੰਗੇ ਦੁੱਧ ਦੀ ਮਾਲਕਣਾ ਕਰਮ ਵਾਲੀ ਐਨ ਨਾ ਮਿੱਤਰੋ, ਹਾਥੀ ਵਾਂਗੂ ਹਾਥੀ ਵਾਂਗੂ ਪਲੀ ਪਈ ਆ, ਤੁਰਦੀ ਭਲਵਾਨਾਂ ਵਾਂਗੂ ਆ, ਲੇਵਾ ਭਲਵਾਨ ਦੇ ਪੱਟ ਵਰਗਾ ਵਾ, ਸਿੰਗ ਕਰਮ ਵਾਲੀ ਨੂੰ ਜਫਰਾਬਾਦੀ ਵਰਗਾ ਲੱਗਾ ਹੋਇਆ, ਕੁਆਲਿਟੀ ਵਾਲੇ ਪੱਖ ਤੋਂ ਕੋਕੇ ਜੜਦੀ ਆ, ਸੋਹਣੀ ਬੜੀ ਲੱਗਦੀ ਜਦੋਂ ਖੁਰਲੀ ਤੇ ਖੜਦੀ ਆ। ਆਓਗਾ ਬਾਈ ਦੇ ਨਾਲ ਵੀ ਆਪਣੀ ਪਈ ਗਰਾਰੀ ਅੜਦੀ ਆ, ਕਰਦੇ ਗੱਲ। ਅਮਨਦੀਪ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ, ਸਭ ਓਕੇ ਹੈ ਜੀ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ ਆ ਰੱਬ ਦਾ। ਨਾਮ ਕਿਹੜਾ ਦੀ ਆਪਣਾ ਹੈਗਾ ਅਮਨਦੀਪ।
ਹਾਂਜੀ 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 ਪਹਿਲਾਂ ਹੀ ਆਈ, ਚਾਰ ਦੰਦ ਆ।
ਅਮਨਦੀਪ ਬਾਈ ਗੱਲ ਇਹ ਆ, ਝੋਟੀ ਲੈ ਕੇ ਆਇਆ ਸੁਪਰਸਟਾਰ ਤੋਂ ਹਨਾ, ਸੂਆ ਕਿੰਨੇ ਪਹਿਲਾਂ ਹੀ ਹੈ ਨਾ? ਹਾਂ, ਕਿ ਚਾਰ ਦੰਦ ਆ।
ਹਾਂ, ਇਹਨੂੰ ਹੋ ਗਏ ਜਾਂ ਹਫਤਾ ਦਸ ਦਿਨ ਹੋ ਗਏ ਮੰਨ ਲਓ।
ਕਿੰਨੇ ਦਿਨਾਂ ਦੀ ਹੋ ਗਈ ਸੂਈ ਬਈ ਅੱਜ? ਹਫਤਾ ਦਾ ਇਹਨੂੰ ਹੋ ਜੀ ਮਾੜਾ ਇਧਰੋਂ ਹਨੇਰਾ ਜਿਹਾ ਆਉਂਦਾ।
ਹਾਂ, ਇੱਧਰ ਨੂੰ।
ਅੱਛਾ ਹਾਂ, ਹਫਤਾ ਦਸ ਦਿਨ ਹੋ ਗਏ ਸੂਈ ਨੂੰ ਹੈ।
ਅੱਛਾ, ਹਾਂਜੀ ਹਾਂਜੀ ਹਾਂ।
ਦੁੱਧ ਕਿੰਨੇ ਤੇ ਚੱਲਦੀ ਆ ਅਮਨਦੀਪ?
ਦੁੱਧ ਤੇਰਾਂ ਕਿੱਲੋ ਹੈ ਜੀ। ਹਾਂ, ਜਮਾਂ ਕੰਡੇ ਲਾਉਣਾ।
ਐਨ ਕੰਡੇ ਲਾਉਣ ਵਾਲਾ। ਕਿਆ ਬਾਤ ਆ ਬਾਈ।
ਹਾਂ,
ਤੇ ਇੱਕ ਚੋਣ ਚਾਣ ਕਿਵੇਂ ਲੱਗਾ ਬਾਈ?
ਚੋਣ ਤਾਂ ਇੱਕ ਨੰਬਰ ਹੀ ਆ, ਆਪਾਂ ਧਾਰਾਂ ਵੀ ਮਾਰ ਦਿੰਨੇ ਆ।
ਮਾਰ ਦੇਣਾ, ਠੀਕ ਆ ਬਾਈ।
ਹਾਂ, ਕੋਈ ਗੱਲ ਨਹੀਂ। ਹਾਂ ਹਾਂ ਹਾਂ
ਤੋਰੀ ਵੀਰੇ ਪਹਿਲਾਂ ਨੂੰ, ਫੇਰ ਹੀ ਧਾਰਾ ਮਾਰਾਂਗੇ ਆਪਾਂ ਇਹਦੀਆਂ। ਲੈ ਵੀ ਤੋਰ ਕੇ ਵਿਖਾਉਣਾ ਤੁਹਾਨੂੰ ਕਿਹਾ ਦੀ ਮੈਂ ਤੁਹਾਨੂੰ ਕਿਹਾ ਵੀ ਤਹਿਲਕਾ ਮਚਾਉਂਦੀ। ਤਹਿਲਕੇ ਦਾ ਮਤਲਬ ਹੁੰਦਾ ਵੀ ਜਦੋਂ ਚੀਜ਼ ਤੁਰਦੀ ਹੈ ਨਾ, ਦੁਨੀਆ ਨੂੰ ਪਤਾ ਲੱਗੇ ਵੀ ਵਾਕਈ ਜਾਂਦੀ ਪਈ ਹੈ ਕੱਟੀ ਬਾਈ।
ਹਾਂ,
ਹਾਂ ਹਾਂ, ਆਹ ਚੀਜ਼ਾਂ ਕਿੱਥੇ ਮਿਲਦੀਆਂ ਚੰਦਰੇ, ਉਹ ਪੈਸੇ ਲਾ ਕੇ ਵੀ ਨਹੀਂ ਮਿਲਦੀਆਂ ਹੈ। ਹੂੰ, ਜਿਉਂਦੀ ਰਹਿ ਕਰਮ ਵਾਲੀਏ ਰਾਣੀਏ, ਤੇਰਾ ਨਾਂ ਹੀ ਰਾਣੀ ਰੱਖ ਦੇਣਾ ਜਿਹੜਾ ਵੀ ਲੈ ਕੇ ਜਾਵੇ। ਆਉਂਦੇ ਸਵੇਰੇ ਸਤਾਰਾਂ ਸਰੀ ਮੈਂ ਬਣੂਗੀ।
ਲੇਵੇ ਦੀ ਬਣਾ ਲਿਓ ਐ।
ਹਾਂ, ਆਹ ਵੇਖੋ ਬਾਈ, ਆਹ ਆਹ ਲੇਵਾ ਕਿੱਥੇ ਮਿਲਦਾ। ਪੂਛ ਚੱਕੀ ਮਾੜੀ ਜੀ ਅਮਨਦੀਪ ਬਾਈ।
ਹਾਂ
ਹਾਂ ਹਾਂ, ਆਹ ਚੀਜ਼ਾਂ ਵੇਖ ਵੇਖ ਬਾਈ, ਬ੍ਰਾਂਡ ਵੇਖੋ ਥੱਲੋਂ ਹਨਾ, ਥਣ ਥੂਣੀ ਬੜਾ ਚੰਗੇ ਬਣਦੇ ਅਮਨਦੀਪ ਬਾਈ, ਬਣਦੇ।
ਹਾਂ, ਨਾਲੇ ਕੋਈ ਥਣ ਵੀ ਬਹੁਤ ਚੰਗਾ, ਬਾਕੀ ਕੋਈ ਇਹ ਨੀ ਗਾ ਵੀ ਕਈ ਬੰਦੇ ਨਾ ਟਾਈਮ ਲਾ ਕੇ ਵੀਡੀਓ ਬਣਾ ਲੈਂਦੇ ਆ।
ਹਾਂ ਹਾਂ,
ਆਹ ਤੜਕੇ ਵਾਲੀ ਹੋਈ ਆ ਬਸ, ਜਿਹੜੀ ਮੰਨ ਲਾ ਆਪਾਂ ਚੋਈ ਨੀ ਗੀ।
ਹੂੰ ਹੂੰ, ਬਸ ਚੀਜ਼ ਵੀ ਅਮਨਦੀਪ ਬਾਈ ਵਾਕਿਆ ਯਾਰ ਹਨਾ, ਕੱਲਾ ਕੱਲਾ ਥਣ, ਹੁਸਨ, ਲੇਵਾ, ਸਾਰਾ ਕੁਝ ਹੀ ਬ੍ਰਾਂਡ ਆ ਯਾਰ ਹਨਾ।
ਮੈਂ ਇਹ ਗੱਲਾਂ ਕਰਦਾ ਯਾਰ, ਐਡਾ ਕੱਦ ਕਿੱਥੇ ਜਾਂਦੀ ਏ ਯਾਰ ਕਿ ਨਹੀਂ।
ਹੂੰ ਯਾਰ ਭਾਈ ਸਤਾਰਾਂ ਅਠਾਰਾਂ ਸਰੀ ਮੈਂ ਆ ਪਹਿਲੇ ਦੂਜੇ ਸੂਏ।
ਹਾਂ, ਨਹੀਂ ਦੇਊਗੀ ਹਜੇ ਕਿਹੜਾ ਬਾਈ ਆਪਾਂ ਲੇਟੀ ਲੂਟੀ ਪਾਈ ਇਹਨੂੰ।
ਹੂੰ, ਬਹੁਤ ਚੰਗੀ
ਹਜੇ ਤਾਂ ਇਹ ਮੈਂ ਪਰਸੋਂ ਲਿਆਇਆ ਤੇ ਜੇ ਇੱਕ ਦਿਨ ਤਾਂ ਇਹਨੇ ਜੀ ਨਹੀਂ ਲਾਇਆਗਾ, ਅੱਜ ਮਾੜਾ ਜਿਹਾ ਨੇ ਹਾਂ ਜੀ ਲਾਇਆ ਪੱਠੇ ਪੁੱਠੇ ਖਾਧੇ, ਜਾੜੂਗੀ ਬਾਈ।
ਲਾਇਆ ਹੋਇਆ ਇਹਦੇ ਉੱਪਰ ਤਾਂ ਪੰਦਰਾਂ ਕਿਲੋ ਦੁੱਧ ਜਾਵੜੂ ਪੀਕ ਲੈਵਲ ਤੇ। ਬਹੁਤ ਚੰਗੇ ਦੁੱਧ ਦੀ ਮਾਲਕਣ ਯਾਰ। ਕਿੰਨੇ ਦੀ ਦੇ ਦਿਆਂਗੇ ਅਮਨਦੀਪ ਬਾਈ?
ਹਾਂ, ਬਾਕੀ ਚਾਰੂ ਚੂਰੂ ਬਹੁਤ ਆ ਬਾਈ।
ਕਿੰਨੇ ਦੀ ਦੇ ਦਈਏ ਵੀਰੇ?
ਆਪਾਂ ਬਈ ਹਾਂ ਨਾ ਡੇਢ ਦੀ ਦੇਣੀ ਆ ਬਸ, ਇਹ ਤੋਂ ਘੱਟ ਕੋਈ ਬੰਦਾ ਇਹ ਇੰਨੇ ਵਾਲਾ ਹੀ ਫੋਨ ਲਾਵੇ, ਦੂਜਾ ਲਾਵੇ ਹੀ ਨਾ ਬਸ।
ਬਸ ਇੱਕ ਲੱਖ ਤੇ ਪੰਜਾਹ ਹਜ਼ਾਰ ਦੀ। ਬਾਏ ਹਾਏ ਹਾਏ, ਚੀਜ਼ ਵੀ ਆ ਫਿਰ ਦੀਵਾਲੀ ਵਾਲੀ ਝੋਟੀ ਆ, ਦੀਵਾਲੀ ਵਾਲੀ ਹਨਾ।
ਹਾਂ ਹਾਂ ਹਾਂ, ਬਸ ਬਸ ਇਹ ਗੱਲ ਉਹ ਵੀ ਮੰਦਾ ਕਰਕੇ ਆ, ਦੋ ਲੱਖ ਦੀ ਝੋਟੀ ਆ ਇਹ, ਤੂੰ ਵੀ ਜਾਨਾ ਵੇਲੇ।
ਮਗਰ ਕੱਟਾ ਬਾਈ। ਹਾਂ ਬਾਈ, ਹੈਗੀ ਇੱਕ ਸੱਤਰ ਦੀ ਤਾਂ ਹੈਗੀ ਸੀ ਨਾ।
ਹਾਂ, ਹੈਗੀ ਸੀ ਨਾ ਹੱਥ ਤੇ ਕੱਟਾ ਬਈ ਮਗਰ।
ਕੱਟਾ ਮਗਰ ਆ ਬਾਈ।
ਹਾਂ, ਤੇ ਆਪਾਂ ਧਾਰਾਂ ਵੀ ਮਾਰ ਦਿੰਨੇ ਆ।
ਹੂੰ ਹੂੰ, ਬ੍ਰਾਂਡ ਆ ਵੀਹ ਹਜ਼ਾਰ ਮੰਦਾ ਮਰ ਗਿਆ ਹਨਾ, ਅੱਜ ਵੀਹ ਹਜ਼ਾਰ ਮੰਦਾ ਹੀ ਆ।
ਹਾਂ ਹਾਂ, ਵੀਹ ਹਜ਼ਾਰ ਮੰਦਾ। ਹਾਂ ਹਾਂ, ਠੀਕ ਹੈ ਜੀ।
ਹਾਂ ਬਾਈ ਅਮਨਦੀਪ ਨੰਬਰ
ਨੰਬਰ ਪਝੱਤਰ ਦੋ ਸੌ ਅਠਾਹਠ ਬਾਈ ਇਕਵੰਜਾ ਜ਼ੀਰੋ ਸੋਲਾਂ
ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ। ਹੁਣ ਛੱਡ ਦੇ ਬੱਚਾ ਬਾਈ ਵਰਗੇ, ਧਾਰਾਂ ਦਾ ਪਵਾਈਏ ਰੋਲਾ ਆਪਾਂ।
ਜ਼ੀਰੋ ਸੋਲਾਂ। ਹਾਂ ਹਾਂ, ਛੱਡ। ਹਾਂ ਹਾਂ ਹਾਂ,
ਆ ਜਾ ਲੈ ਵੇਖ ਬਾਈ, ਭਾਰੀ ਧਾਰ ਬਾਈ। ਹੂੰ ਹੂੰ,
ਲੈ ਬਾਈ ਲੈ।
ਕਿਹੜੀਆਂ ਗੱਲਾਂ ਚੋਣ ਦੀਆਂ ਵੀ ਬਈ, ਦੂਜਿਆਂ ਦੇ ਹੀ ਮਾਰਦੇ ਬਾਈ।
ਮੈਂ ਨਾ ਯਾਰ ਨਿਆਲਾ ਹੀ ਆ,
ਹੂੰ
ਕੋਈ ਭੂਰ ਛਿੱਟਾ ਨਹੀਂ ਆ, ਗਾਰੰਟੀ ਆ ਫੁੱਲ ਯਾਰ।
ਬਸ ਠੀਕ ਆ ਮਨਦੀਪ ਬਾਈ, ਬਸ ਬਸ ਰੋਕ ਦੇ ਬਾਈ।
ਹਾਂ
ਹੁਣ ਮੇਰੇ ਬਾਈ ਬਣ ਕੇ ਨੰਬਰ ਦੇ ਦੇ ਮੈਨੂੰ ਕਿਹੜਾ ਦੀ ਇੱਕ ਵਾਰੀ ਫੇਰ।
ਹਾਂ, ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ।
ਠੀਕ ਆ ਬਾਈ, ਧੰਨਵਾਦ।
ਹਾਂਜੀ।